ਬੰਗਲੇ ਵਰਗੀ ਕੋਠੀ ਵਿੱਚ ਹੀ ਬਣਾ ਰੱਖੀ ਸੀ ਨਕਲੀ ਦੁੱਧ ਬਣਾਉਣ ਦੀ ਫੈਕਟਰੀ ਸਿਹਤ ਵਿਭਾਗ ਤੇ ਪੁਲਿਸ ਦੀ ਟੀਮ ਨੇ ਮਾਰਿਆ ਛਾਪਾ ਤੇ ਪਤੀ ਪਤਨੀ ਕਰ ਲਏ ਕਾਬੂ ਵੱਡੀ ਮਾਤਰਾ ਵਿੱਚ ਰਿਫਾਈਂਡ ਕੀ ਦੇ ਭਰੇ ਅਤੇ ਖਾਲੀ ਪੀਪੇ ਕਾਸਟਿਕ ਸੋਡਾ ਅਤੇ ਨਕਲੀ ਦੁੱਧ ਅਤੇ ਮਸ਼ੀਨਰੀ ਲਈ ਕਬਜ਼ੇ ਵਿੱਚ ਸਿਹਤ ਵਿਭਾਗ ਨੇ ਸਾਰੇ ਸਮਾਨ ਦੇ ਪਰਲੇ ਸੈਂਪਲ ਸਿਹਤ ਵਿਭਾਗ ਦੀ ਟੀਮ ਨੇ ਦੱਸਿਆ ਕਿ ਉਕਤ ਦੋਸ਼ੀ ਹਰਦੀਪ ਸਿੰਘ ਜੋ ਕਿ ਵੇਰਕਾ ਸੁਸਾਇਟੀ ਵਿੱਚ ਸੈਕਟਰੀ ਹੈ ਇਵੇਰਕਾ ਵਿੱਚ ਰੋਜ਼ਾਨਾ 3000 ਲੀਟਰ ਦੁੱਧ ਪਾਉਂਦਾ ਸੀ ਹੁਣ ਉਸ ਵਿੱਚੋਂ ਕਿੰਨਾ ਅਸਲੀ ਜਾਂ ਕਿੰਨਾ ਨਕਲੀ ਪਾਉਂਦਾ ਸੀ ਇਹ ਜਾਂਚ ਦਾ ਵਿਸ਼ਾ ਹੈ ਜੀ ਅੱਜ ਜਿਹੜਾ ਤਰੰਜੀ ਖੇੜਾ ਪਿੰਡ ਦੇ ਵਿੱਚ ਖੜਿਆ ਹੋਣੀ ਕੀ ਰੀਡ ਸੀ ਤੁਹਾਡੀ ਕੀ ਕੰਮ ਕਰ ਰਹੇ ਸੀ ਬਾਕੀ ਇਹ ਕੁਝ ਬਰਾਮਦ ਕੀਤਾ ਗਿਆ ਇੱਥੋਂ ਸਰ ਅੱਜ ਸਵੇਰੇ ਸਾਨੂੰ ਅਰਲੀ ਮਾਰਨਿੰਗ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਛੁੱਲਰ ਘਾੜ ਤੋਂ ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲਈਤੀ ਵੀ ਮਿਕਸਿੰਗ ਵਗੈਰਾ ਵੀ ਕੀ-ਕੀ ਵਿੱਚ ਪੰਦਾ ਦੁੱਧ ਦੇ ਇਹ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ ਤੇ ਅਸੀਂ ਜਿੰਨਾ ਜਲਦੀ ਆ ਸਕੇ ਮਤਲਬ ਇੱਥੇ ਆ ਕੇ ਜੋ ਦੇਖਿਆ ਤਾਂ ਕੁਝ ਰਿਫਾਈਨਡ ਦੇ ਟੀਨ ਕੁਝ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰਕੈਨਾਂ ਖਾਲੀ ਐਮਪਟੀ ਟੀਨ ਖਾਲੀ ਰਿਫਾਈਨਡ ਔਇਲ ਦੇ ਟੀਨ ਵੀ ਪਈ ਸੀ ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ ਤੇ ਬਾਕੀ ਦੁੱਧ ਦੇ ਰੂਪ ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ ਕੁਝ ਪਿਆਰ ਉਹਨਾਂ ਲਈ ਉਜਾਰ ਵੀ ਹਾਂਜੀ ਕੁਛ ਮਿਕਸਰ ਗ੍ਰਾਈਂਡਰ ਵਗੈਰਾ ਕਿ ਇਹਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ ਉਹ ਸਾਰਾ ਮਤਲਬ ਬਰਮਦਗੀ ਕੀਤੀ ਇਹਨਾਂ ਨੇ ਇੰਨੀ ਕਬੱਡੀ ਮਤਲਬ ਕੀਤਾ ਜਾਂਦਾ ਸੀ ਕੰਮ ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ ਤੇ ਹੁਣ ਇਹ ਉਹਦੇ ਚ ਕਿੰਨੀ ਮਿਕਸਿੰਗ ਕਰਦਾ ਹੈ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚ ਹੀ ਪਤਾ ਲੱਗੂਗਾ। ਕੌਣ ਵਿਅਕਤੀ ਨੇ ਜੀ? ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਤਰਿੰਜੀਕੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹ ਵੀ ਵੇਰਕਾ ਸੁਸਾਇਟੀ ਚ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟੇ ਦੀ। ਇਹ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਿਲ ਸੀ ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ਼ ਅ ਸੈਕਟਰੀ ਉਹਦੀ ਜ਼ਿੰਮੇਵਾਰੀ ਸੀ ਜੋ ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:07 ਵਜੇ ਗੱਲ ਹੋਈ ਸੀ ਐਸ ਐਚ ਓ ਸਾਹਿਬ ਨਾਲ ਤੇ ਬੇ ਦਿਨ ਕੰਟੇਕ ਦੇ ਅੰਦਰ ਅਸੀਂ ਆ ਗਈ ਸੀ ਇੱਥੇ ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ ਕਿਸੇ ਦੀ ਵੀ ਐਂਟਰੀ ਨਹੀਂ ਹਾਂਜੀ ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ ਠੀਕ ਹੈ ਜੀ ਕੀ ਲੱਗਦਾ ਹੈ ਕਿ ਕੁਝ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦੋਪੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਨਹੀਂ ਇਸ ਤਰ੍ਹਾਂ ਦਾ ਕੁਝ ਨਹੀਂ ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿੰਨੇ ਸਮਾਨ ਪਿਆ ਸੀ ਉਮੀ ਉਸੇ ਪੋਜੀਸ਼ਨ 'ਚ ਸੀ ਬਾਕੀ ਘਰੇ ਵੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਾਕੀ ਹਾਂਜੀ ਬੜੀ ਲੱ ਫੂਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖੇਚ ਸਕਦੇ ਆ ਉਹ ਤਾਂ ਅਸੀਂ ਰੂਟੀਨ ਚ ਕਰਦੇ ਆ ਹਾਂਜੀ ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਲੋਕ ਸੀ ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ ਨਹੀਂ ਉਹ ਦੇਖੋ ਪੁਲਿਸ ਦਾ ਮੈਟਰ ਹੈ ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕੀ ਕਾਰਵਾਈ ਉਹਨਾਂ ਦੀ ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲੇ ਦੋ ਦੁੱਧ ਦੇ ਸੈਂਪਲ ਲੈਂਦੇ ਨੇ ਇੱਕ ਰਿਫਾਈਨਡ ਜਿਹੜੇ ਪੰਜ ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਂਦਾ ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ